ਟੂਟੀ 'ਚ ਲਗਾਓ ਜੀ।
ਹਾਂਜੀ।
ਇਧਰੋਂ ਪਲੱਗ ਬਿਜਲੀ 'ਚ ਲਗਾਓ ਜੀ, ਨਾਲ ਦੀ ਨਾਲ ਇੰਸਟੈਂਟ ਗਰਮ ਪਾਣੀ।
ਹੂੰ। ਨਾਲ ਦੀ ਨਾਲ ਜਿੰਨਾ ਮਰਜ਼ੀ ਪਾਣੀ।
ਜਿੰਨਾ ਮਰਜ਼ੀ।
ਭਾਜੀ, ਮੈਂ ਸੁਣਿਆ ਲੋਕ ਕਹਿੰਦੇ ਅੱਜ ਕੱਲ ਵੀ ਕੋਈ ਗਰਮ ਟੂਟੀ ਟਾਟੀ ਹੈਗੀ ਆ, ਇਹ ਕੁਝ ਹੈ ਵੀ ਆ ਜਾਂ ਵੈਸੇ ਹੀ ਭਕਾਈ ਮਾਰੀ ਜਾਂਦੇ ਆ?
ਭਕਾਈ ਨਹੀਂ ਜੀ ਹੈਗਾ, ਬਹੁਤ ਬਹੁਤ ਵਧੀਆ ਚੀਜ਼ ਹੈ ਮੈਡਮ।
ਹੂੰ। ਹੂੰ।
ਇਹਨੂੰ ਟੂਟੀ 'ਚ ਲਗਾਓ ਜੀ।
ਹਾਂਜੀ।
ਇਧਰੋਂ ਪਲੱਗ ਬਿਜਲੀ 'ਚ ਲਗਾਓ ਜੀ, ਨਾਲ ਦੀ ਨਾਲ ਇੰਸਟੈਂਟ ਗਰਮ ਪਾਣੀ।
ਹੂੰ। ਨਾਲ ਦੀ ਨਾਲ ਜਿੰਨਾ ਮਰਜ਼ੀ ਪਾਣੀ।
ਜਿੰਨਾ ਮਰਜ਼ੀ।
ਫਿਰ ਇਹ ਤਾਂ ਬਹੁਤ ਵੱਡੀ ਗੱਲ ਹੈ, ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਸੀ? ਉਂਝ ਹੀ ਠੰਡੇ ਪਾਣੀ ਨਾਲ ਭਾਂਡੇ ਮਾਂਜਦੇ ਰਹੇ ਹੁਣ ਤੱਕ। ਸੋ ਮਤਲਬ ਜੇ ਦੇਖਿਆ ਜਾਵੇ, ਨਾ ਤਾਂ ਤੁਹਾਨੂੰ ਹੁਣ ਗੀਜ਼ਰ ਵਰਤਣ ਦੀ ਲੋੜ ਆ ਤੇ ਨਾ ਹੀ ਤੁਹਾਨੂੰ ਕੋਈ ਚੁੱਲ੍ਹੇ ਵਗੈਰਾ ਵਰਤਣ ਦੀ ਲੋੜ ਆ, ਨਾ ਹੀ ਗੈਸ ਤੇ ਪਾਣੀ ਗਰਮ ਕਰਨ ਦੀ ਲੋੜ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਮਾਂ ਹੀ ਛੋਟੀ ਜਿਹੀ ਚੀਜ਼ ਨੇ ਤੁਹਾਡੀਆਂ ਸਾਰੀਆਂ ਟੈਨਸ਼ਨਾਂ ਦੂਰ ਕਰਤੀਆਂ। ਸੋ ਇਹ ਵੀ ਨਹੀਂ ਹੈਗਾ ਕੋਈ ਲੀਟਰ, ਦੋ ਲੀਟਰ, ਪੰਜ ਲੀਟਰ ਪਾਣੀ ਵਰਤੋ, ਨਾ, ਸਿੱਧਾ ਡਾਇਰੈਕਟ ਲਾਓ ਤੁਸੀਂ ਟੂਟੀ ਦੇ ਵਿੱਚ ਪਾਈਪ, ਜਿੰਨਾ ਮਰਜ਼ੀ ਪਾਣੀ ਵਰਤੋ, ਜਿੰਨਾ ਮਰਜ਼ੀ। ਸੋ ਜੇਕਰ ਇਹਦੀ ਪ੍ਰਾਈਸ ਦੀ ਗੱਲ ਕਰੀਏ, ਮਹਿੰਗੀ ਮੁੰਗੀ ਤਾਂ ਨਹੀਂ ਹੈਗੀ ਜੀ ਕਿਤੇ?
ਨਹੀਂ, ਤੇਰਾਂ ਸੌ ਰੁਪਏ ਦਾ ਮਾਰਕੀਟ ਰੇਟ ਹੈ ਜੀ, ਆਪਾਂ ਸਾਢੇ ਛੇ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ।
ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ। ਜੇ ਦੇਖੀਏ ਅੱਜ ਦੇ ਟਾਈਮ ਦੇ ਵਿੱਚ ਕੁਝ ਨਹੀਂ ਆਉਂਦਾ। ਸੋ ਤੁਹਾਨੂੰ ਇਹ ਦੇਖੋ ਕਿੰਨੀ ਵਧੀਆ ਚੀਜ਼ ਮਿਲ ਰਹੀ ਹੈ ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ। ਜੇਕਰ ਤੁਸੀਂ ਇੱਥੇ ਵਿਜ਼ਿਟ ਨਹੀਂ ਕਰ ਸਕਦੇ, ਹੈ ਕਿੱਥੇ ਪਹਿਲਾਂ ਉਹ ਵੀ ਅਸੀਂ ਦੱਸ ਦਈਏ, ਅਮਰਗੜ੍ਹ ਸ਼ਹਿਰ ਦੇ ਵਿੱਚ ਹੈ ਨਾ ਜੀ, Jain ਦੀ ਹੱਟੀ, ਸਭ ਤੋਂ ਪੁਰਾਣੀ ਹੱਟੀ ਹੈ ਜੀ ਇਹ ਭਾਂਡਿਆਂ ਦੀ।
ਹਾਂਜੀ, main bus stand.
ਕੱਲੀ ਤੁਹਾਨੂੰ ਇੱਥੇ ਇਹੀ ਚੀਜ਼ ਨਹੀਂ ਮਿਲਣੀ, ਹੋਰ ਵੀ ਹਰੇਕ ਤਰ੍ਹਾਂ ਦਾ ਬਰਤਨ ਆ ਜਿਹੜੇ ਇੱਥੇ ਤੁਹਾਨੂੰ ਮਿਲੂਗਾ। ਸੋ ਪ੍ਰੋਪਰ ਐਡਰੈਸ ਕੀ ਹੈ ਜੀ, ਦੁਬਾਰਾ ਦੱਸੋਗੇ?
ਮੇਨ ਬੱਸ ਸਟੈਂਡ ਜੀ, ਜੈਨ ਬਰਤਨ ਭੰਡਾਰ, ਜੈਨ ਦੀ ਹੱਟੀ, ਬਿਲਕੁਲ ਗਿਆਨੀ ਜੀ ਦੇ ਵੈਸ਼ਨੂੰ ਢਾਬੇ ਦੇ ਸਾਹਮਣੇ ਜੀ।
ਹੂੰ ਜੀ ਹੂੰ। ਜੀ, ਬਾਕੀ ਦਾ ਜੇਕਰ ਤੁਸੀਂ ਇੱਥੇ ਵਿਜ਼ਿਟ ਨਹੀਂ ਕਰ ਸਕਦੇ ਤੇ ਤੁਸੀਂ ਘਰ ਬੈਠੇ ਹੀ ਇਹਨੂੰ ਮੰਗਵਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਕੁਰੀਅਰ ਰਾਹੀਂ ਤੁਹਾਡੇ ਘਰ ਇਹ ਮਸ਼ੀਨ ਆ ਜਾਊਗੀ।